ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ, ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ ਚਾਲੀ ਪੰਜਾਹ ਪੰਜਾਹ ਕਿਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ, ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਲਵਾਉਣ ਵਾਲੀ ਏ। ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਸਿੱਧੂ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ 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 ਠੀਕ ਹੈ। ਹਾਂ ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ ਠੀਕ ਆ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਏ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਏ।
ਹਾਂ ਠੀਕ ਆ, ਠੀਕ ਆ ਬਈ।
ਅਸੀਂ ਵੀਡੀਓ ਪਾਈ ਮੇਰੀ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ,
ਤੇ ਆਹੋ।
ਇਹ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੈਕੀਆ ਰਿਹਾ, ਮਜੀਠੀਏ ਦੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ ਠੀਕ ਆ, ਠੀਕ ਆ, ਹਾਂ ਹਾਂ।
ਇਹ ਨਾ ਸਾਡੀ ਉਦਣ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਨਿਕਲਿਆ ਏ।
ਅੱਛਾ ਅੱਛਾ, ਨਹੀਂ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਹੈ ਸਾਡਾ।
ਤੇ ਇਹਦਾ ਜਿਹੜਾ ਭਰਾ ਯਾਰ ਤੈਨੂੰ ਪਤਾ ਹੀ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਹੂੰ। ਠੀਕ ਆ, ਠੀਕ ਆ, ਹਾਂ ਹਾਂ ਹਾਂ।
ਇਹ ਕਿਉਂਕਿ ਇੱਥੇ ਆ ਉਹਦੀ ਸਿਮਰਜੀਤ ਕੌਰ ਜਿਹੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ,
ਹਾਂ ਠੀਕ ਆ, ਠੀਕ ਆ, ਹੂੰ ਹੂੰ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ। ਮੈਨੂੰ ਤਾਂ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ
ਹਾਂ ਠੀਕ ਆ, ਹਾਂ ਹਾਂ।
ਤੇ ਸਾਰੇ ਇਹਨਾਂ ਦੇ ਪਿੱਠੂ। ਤੇ ਅਸੀਂ ਪੰਥ ਨੂੰ ਤਾਂ ਦੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ ਠੀਕ ਆ, ਠੀਕ ਆ ਵੀ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਅਸੀਂ।
ਹੂੰ। ਹਾਂ ਹਾਂ। ਹਾਂ ਠੀਕ ਆ, ਠੀਕ ਆ, ਹਾਂ ਹਾਂ।
ਤੇ ਮੈਂ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਰੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ ਮੈਂ ਤਾਂ ਸ਼ਗਨ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਹਾਂ ਆਪਾਂ ਲੋਕਾਂ ਦਾ।
ਭਲਾ ਕਰਦੇ ਨਾ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਅਸੀਂ ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਮੇਰਾ ਕੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ ਹਾਂ।
ਅੰਮ੍ਰਿਤਪਾਲ ਕਿਹੜਾ ਕੋਈ ਮਾੜੇ ਕੰਮ ਕਰਦਾ ਸੀ, ਅਸੀਂ ਤੇ ਜਿੰਨਾ ਚਿਰ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਅਸੀਂ ਤੇ ਉਹਦੇ ਨਾਲ।
ਹਾਂ।
ਤੇ ਇਹ ਵਾਸਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੁੰਦੇ ਕਿ ਇਹਨਾਂ ਨੇ ਜਿਹੜੇ ਸਾਨੂੰ ਸ੍ਰੀ ਸਾਹਿਬ ਦਿੱਤੇ ਨੇ, ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ।
ਅੱਛਾ।
ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਹੁਣ ਸਾਡੇ ਕੋਲ ਹੀ ਕੁਝ ਨਹੀਂ, ਅਸੀਂ ਕਰਾਂਗੇ ਕੀ? ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੇ, ਉਹਨੇ ਦੇ ਐਂਟੀ ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਜੀਠੀਏ ਦੇ ਬੰਦੇ। ਪੰਥ ਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਸਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ, ਮਰਨਾ ਤੇ ਮਹਾਰਾਜ ਦੇ ਵਾਸਤੇ।
ਹਾਂ।
ਤੇ ਸਾਨੂੰ ਇਹ ਗੱਲ ਮਗਰ ਪੰਥ ਨੂੰ ਤੇ ਪਤਾ ਲੱਗੇ ਨਾ, ਕੱਲ੍ਹ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐਂ ਕਿਉਂ, ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ ਕਿ ਕੀ, ਤੇ ਪੰਥ ਮਗਰੋਂ ਵਿਚਾਰਾ ਕੀ ਰੌਲਾ ਪਾਉਂਦਾ, ਇਹਨਾਂ ਨੂੰ ਕਮ ਤੋਂ ਕਮ ਪਤਾ ਤੇ ਲੱਗੇ ਹੈਂ।
ਹਾਂ। ਨਹੀਂ ਨਹੀਂ ਤੇ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ। ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ। ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ, ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ।
ਯਾਰ ਉਹਨਾਂ ਅਗਲੇ ਉਹਨਾਂ ਦੀ ਸਕੀਮ ਹੈ ਖਾਨਾ ਜੰਗੀ ਕਰਾਉਣ ਦੀ ਕਿ ਨੌਜਵਾਨਾਂ ਨਾਲ ਇਹਨਾਂ ਦੀ ਲੜਾਈ ਕਰਾਈਏ ਤੇ ਉਹ ਵੀ ਇਹਨਾਂ ਦੇ ਤੇ ਆਪਸ 'ਚ ਹੀ ਲੜ ਲੜ ਕੇ ਮਰ ਜਾਣ, ਉਹਨਾਂ ਦਾ ਕੰਮ ਹੀ ਇਹ ਪ੍ਰਸ਼ਾਸਨ ਦਾ।
ਆਹੋ ਹਾਂ ਹਾਂ ਹਾਂ।
ਤੇ
ਹਾਂ, ਇਹ ਤਾਂ ਇਹ ਤਾਂ ਹੈ ਹੀ ਵੀ। ਹੂੰ ਹੂੰ।
ਤੇ ਉਹਨਾਂ ਨੂੰ ਇਹ ਤੇ ਉਹ ਵੀ ਇਹਨਾਂ ਦੇ ਹੁਣ ਉਹ ਵੀ ਹੈਗੇ ਪੁੱਠੇ ਰਾਹਾਂ ਤੇ, ਜੇ ਅਗਲੇ ਚੱਲੇ ਆ ਤੇ ਕੋਈ ਨਹੀਂ ਮਹਾਰਾਜ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ।
ਹਾਂ ਹਾਂ ਹਾਂ।
ਤੇ ਪਰ ਇਹ ਨਾ ਚਾਹੁੰਦੇ, ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦਿਆਂਗੇ ਕੰਮ, ਅਸੀਂ ਕਰ ਦਿਆਂਗੇ। ਹੁਣ ਇੱਕੋ ਤੈਨੂੰ ਹੋਰ ਗੱਲ ਸੱਚ ਦੱਸਾਂ, ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ, ਉਦੋਂ ਦੀਆਂ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋ ਗਈਆਂ ਨੇ ਤੇ ਨੌਜਵਾਨਾਂ ਦੀਆਂ ਲੱਤਾਂ ਟੁੱਟੀਆਂ ਨੇ, ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਉਹਨਾਂ ਨੁਕਸਾਨ ਨੌਜਵਾਨਾਂ ਨੇ ਕੀਤਾ ਆਪਦਾ ਇੱਕ ਦੂਜੇ ਦਾ।
ਹਾਂ। ਅੱਛਾ। ਅੱਛਾ।
ਤੇ ਇੱਕ ਲੜਾਈ ਨਿੱਤ ਹੁੰਦੀ ਬਠਿੰਡਾ ਜੇਲ੍ਹ, ਸੈਂਟਰ ਜੇਲ੍ਹ, ਇਹਨਾਂ ਨੇ ਕਿਹਾ ਬੜੀ ਚੰਗੀ ਏ, ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ।
ਇਹ ਤਾਂ ਪਹਿਲਾਂ ਹੀ ਪਤਾ ਵੀ ਇੱਥੇ ਗੈਂਗਸਟਰ ਹੀ ਪਾਲੇ ਇਹਨਾਂ ਨੇ, ਹੋਰ ਕੀ ਕੀਤਾ ਆ ਵੀ।
ਮਾਤਾ ਇੱਕ ਹੋਰ ਗੱਲ ਦੱਸਣਾ ਚਾਹੁੰਦੇ ਕਿ ਅਸੀਂ ਸਰਕਾਰ ਨੂੰ ਇਹ ਵੀ ਨਾਲ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ, ਮੁਕਤਸਰ, ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈਗੀਆਂ ਏ, ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕਰ ਕੀਤਾ ਜਾਵੇ ਕਿ ਕਿਉਂ ਕਿ ਉੱਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ, ਹੁਣ ਅੰਮ੍ਰਿਤਸਰ ਵੀ ਤੀਹ ਮੁੰ- ਸਾਡੇ ਨੌਜਵਾਨ ਉੱਥੇ ਬੰਦ ਨੇ ਤੇ ਅਸੀਂ ਆਪਦੇ ਹੱਥ ਜੇ ਸਾਡੇ ਉੱਥੇ ਕੀਤਾ ਜਾਵੇ।
ਹਾਂ ਹਾਂ।
ਹੁਣ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਤੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਦੀ ਵੀਡੀਓ ਜਦੋਂ ਦੀ ਮੈਂ ਪਾਈ ਭਾਈ ਸਾਹਿਬ ਦੇ, ਜਦੋਂ ਇਹ ਉਲਟ ਏ ਤੇ ਜਦੋਂ ਇਹ ਆਪ ਨਸ਼ੇ ਦਾ ਕੰਮ ਕਰਦਾ ਰਿਹਾ, ਨਸ਼ੇ ਨਸ਼ੇ ਦੇ ਮੁੱਦੇ ਜਿਹਦੇ ਜੇਲ੍ਹ ਮਜੀਠੀਆ ਕੱਟ ਕੇ ਆਇਆ ਏ, ਤੇ ਜਦੋਂ ਇਹ ਆਪ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾਲੇ ਹੋਏ ਸਾਰੇ ਮਤਲਬ ਲੋਕ ਗੈਂਗਸਟਰ, ਤੇ ਕੱਲ੍ਹ ਨੂੰ ਨੁਕਸਾਨ ਕਰਾ ਸਕਦੇ।
ਆਹੋ ਹੂੰ ਹੂੰ। ਹਾਂ। ਹਾਂ ਹਾਂ ਹਾਂ।
ਤੇ ਮੈਂ ਤੇ ਲੋਕਾਂ ਨੂੰ ਮਾਤਾ ਤਦ ਹੀ ਦੱਸਿਆ ਤੇ ਇੱਕ ਤੁਹਾਨੂੰ ਤੇ ਵੀਡੀਓ ਤੁਸੀਂ ਦੇਣੀ ਜ਼ਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਪਾ, ਤੇ ਮੀਡੀਆ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ, ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਦਾ।
ਠੀਕ ਆ।
ਤੇ ਦੂਜੇ ਨੰਬਰ ਤੇ ਜਿਹੜੀ ਇਹ ਮੈਂ ਰਿਕਾਰਡਿੰਗ ਕਰਨਾ ਪਿਆ ਨਾ,
ਹਾਂ
ਇਹ ਸਰਕਾਰੀ ਫੋਨ ਹੈ, ਮੰਨ ਲਓ ਕਿ ਇਹ ਮਗਰੋਂ ਆ ਦੀ ਮਜੀਠੀਆ ਹੀ ਬੋਲੇ, ਜੇਲ੍ਹਾਂ ਚੋਂ ਰਿਕਾਰਡਿੰਗਾਂ ਹੁੰਦੀਆਂ ਏ, ਇਹ ਸਰਕਾਰੀ ਫੋਨ ਹੈ, ਦਸ ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰਨ ਲਈ।
ਹਾਂ ਹਾਂ। ਹਾਂ, ਨਹੀਂ ਨਹੀਂ, ਸਰਕਾਰੀ ਹੋਰ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ।
ਤੂੰ ਕੋਈ ਗੱਲ ਕਰਨੀ ਤੇ ਦੱਸ ਦੇ, ਥੋੜ੍ਹਾ ਟਾਈਮ ਹੀ ਰਹਿ ਗਿਆ, ਪਰ ਪਰੇਸ਼ਾਨ ਏਡੇ ਨਾ ਹੋਇਆ ਜੇ ਕੋਈ ਨੀ ਪੰਥ ਲਈ ਜੇ ਕੁਛ ਹੋ ਵੀ ਜਾਏਗਾ ਤੇ ਕੋਈ ਨੀ ਨਾਲ ਆਪਣੀ ਸੰਗਤ ਖੜੀ ਹੈ।
ਹੂੰ।
ਸਾਨੂੰ ਮਾਣ ਹੈ ਸੰਗਤ ਤੇ।
ਠੀਕ ਹੈ ਠੀਕ ਠੀਕ ਹੈ ਠੀਕ ਆ ਵੀ ਮੈਂ ਠੀਕ ਹੈ।
ਅਸੀਂ ਚੜ੍ਹਦੀ ਕਲਾ ਦੇ ਵਿੱਚ ਕੋਈ ਅਸੀਂ ਡੋਲਣਾ ਨਹੀਂ, ਨਾ ਅਸੀਂ ਡੋਲੇ ਹਾਂ। ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ।
ਠੀਕ ਹੈ ਠੀਕ ਹੈ।
ਤੇ ਜਿਹੜੇ ਇਹ ਲੋਕ ਕਹਿੰਦੇ ਮੰਤਰੀ ਡਰ ਗਿਆ, ਮੰਤਰੀ ਭੱਜ ਗਿਆ, ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਏ ਤੇ ਮੰਤਰੀ ਕੱਲ੍ਹ ਵੀ ਉੱਥੇ ਖੜੇਗਾ।
ਹੂੰ ਹੂੰ।
ਮੰਤਰੀ ਦੀ ਜ਼ਮੀਰ ਜਾਗਦੀ ਏ, ਮਰੀ ਨਹੀਂ ਇਹਦੀ ਜ਼ਮੀਰ।
ਠੀਕ ਹੈ ਠੀਕ ਹੈ ਵੀ।
ਜਿੱਥੇ ਤੇ ਕਈ ਮਾਤਾ ਮਰੀ, ਜਿਹੜੇ ਮਰੀਆਂ, ਜਿਹੜੇ ਜਿਉਂਦੇ ਆ ਉਹ ਮਰਿਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ। ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ, ਸਰੀਰਾਂ ਦੇ ਨਹੀਂ ਪੈਂਦੇ। ਮਾਤਾ ਇਹ ਨਾ ਰਿਕਾਰਡਿੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟਿੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ ਚਾਲੀ ਪੰਜਾਹ ਪੰਜਾਹ ਕਿਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ। ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਲਵਾਉਣ ਵਾਲੀ ਏ। ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਸਿੱਧੂ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ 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 ਠੀਕ ਹੈ। ਹਾਂ। ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੰਥ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ ਠੀਕ ਆ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਏ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਏ।
ਹਾਂ ਠੀਕ ਆ ਠੀਕ ਆ ਬਈ। ਤੇ
ਵੀਡੀਓ ਪਾਈ ਮੇਰੀ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ,
ਆਹੋ।
ਇਹ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੈਕੀਆ ਰਿਹਾ, ਮਜੀਠੀਏ ਤੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ ਠੀਕ ਆ ਠੀਕ ਆ। ਹਾਂ ਹਾਂ।
ਇਹ ਨਾ ਸਾਡੀ ਉਦਣ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਲੱਗਾ ਏ।
ਅੱਛਾ ਅੱਛਾ। ਨਹੀਂ ਤੇ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਹੈ ਸਾਡਾ।
ਤੇ ਇਹਦਾ ਜਿਹੜਾ ਭਰਾ ਯਾਰ ਤੈਨੂੰ ਪਤਾ ਹੀ ਸਰਕਾਰਾਂ, ਤੂੰ ਮੇਰੀ ਗੱਲ ਸੁਣੋ, ਸਰਕਾਰਾਂ ਦੇ ਕੰਮ ਨੇ।
ਹੂੰ।
ਮੈਨੂੰ ਤਾਂ ਐਂ ਲੱਗਦਾ ਭਗਵੰਤ ਮਾਨ, ਗੱਲ ਭਗਵੰਤ ਮਾਨ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਆਹ ਠੀਕ ਆ ਠੀਕ ਆ।
ਇਹ
ਹਾਂ ਹਾਂ ਹਾਂ।
ਕਿਉਂਕਿ ਇੱਥੇ ਉਹਦੀ ਸਿਮਰਜੀਤ ਕੌਰ ਜਿਹੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ,
ਹਾਂ ਠੀਕ ਆ ਠੀਕ ਆ। ਹੂੰ ਹੂੰ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ। ਮੈਨੂੰ ਤਾਂ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ
ਹਾਂ ਠੀਕ ਆ। ਹਾਂ ਹਾਂ।
ਤੇ ਸਾਰੇ ਇਹਨਾਂ ਦੇ ਪਿੱਠੂ। ਤੇ ਅਸੀਂ ਪੰਥ ਨੂੰ ਤਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ ਠੀਕ ਆ ਠੀਕ ਆ ਵੀ। ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਅਸੀਂ।
ਹੂੰ। ਹਾਂ ਹਾਂ। ਹਾਂ ਠੀਕ ਆ ਠੀਕ ਆ। ਹਾਂ ਹਾਂ।
ਤੇ ਮੈਂ ਦੂਜੇ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਰੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ, ਮੈਂ ਤਾਂ ਸ਼ਗਨ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ।
ਭਲਾ ਕਰਦੇ ਨਾ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਅਸੀਂ ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਮੇਰਾ ਵੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ ਹਾਂ।
ਭਾਈ ਅੰਮ੍ਰਿਤਪਾਲ ਕਿਹੜਾ ਕੋਈ ਮਾੜੇ ਕੰਮ ਕਰਦਾ ਸੀ, ਅਸੀਂ ਤੇ ਜਿੰਨਾ ਚਿਰ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਅਸੀਂ ਚਾਹੁੰਦੇ ਹਾਂ ਨਾਲ।
ਹਾਂ।
ਤੇ ਇਹ ਵਾਸਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੁੰਦੇ ਕਿ ਇਹਨਾਂ ਨੇ ਜਿਹੜੇ ਸਾਨੂੰ ਸ੍ਰੀ ਸਾਹਿਬ ਦਿੱਤੇ ਨੇ, ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ।
ਅੱਛਾ।
ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਹੁਣ ਸਾਡੇ ਕੋਲ ਹੀ ਕੁਝ ਨਹੀਂ, ਅਸੀਂ ਕਰਾਂਗੇ ਕੀ? ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੇ, ਉਹਨੇ ਦੇ ਐਂਟੀ ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਜੀਠੀਏ ਦੇ ਬੰਦੇ। ਪੰਥ ਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਸਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ, ਮਰਨਾ ਤੇ ਮਹਾਰਾਜ ਦੇ ਵਾਸਤੇ।
ਹਾਂ।
ਤੇ ਸਾਨੂੰ ਇਹ ਗੱਲ ਮਗਰ ਪੰਥ ਨੂੰ ਤੇ ਪਤਾ ਲੱਗੇ ਨਾ, ਕੱਲ੍ਹ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐਂ ਕਿਉਂ, ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ ਕਿ ਕੀ, ਤੇ ਪੰਥ ਮਗਰੋਂ ਵਿਚਾਰਾ ਕੀ ਰੌਲਾ ਪਾਉਂਦਾ, ਇਹਨਾਂ ਨੂੰ ਕਮ ਤੋਂ ਕਮ ਪਤਾ ਤੇ ਲੱਗੇ ਹੈਂ।
ਹਾਂ। ਨਹੀਂ ਨਹੀਂ ਤੇ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ, ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ, ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ, ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ।
ਯਾਰ ਉਹਨਾਂ ਅਗਲੇ ਉਹਨਾਂ ਦੀ ਸਕੀਮ ਹੈ ਖਾਨਾ ਜੰਗੀ ਕਰਾਉਣ ਦੀ ਕਿ ਨੌਜਵਾਨਾਂ ਨਾਲ ਇਹਨਾਂ ਦੀ ਲੜਾਈ ਕਰਾਈਏ ਤੇ ਉਹ ਵੀ ਇਹਨਾਂ ਦੇ ਤੇ ਆਪਸ 'ਚ ਹੀ ਲੜ ਲੜ ਕੇ ਮਰ ਜਾਣ, ਉਹਨਾਂ ਦਾ ਕੰਮ ਹੀ ਇਹ ਪ੍ਰਸ਼ਾਸਨ ਦਾ।
ਆਹੋ ਹਾਂ ਹਾਂ ਹਾਂ।
ਤੇ
ਹਾਂ, ਇਹ ਤਾਂ ਇਹ ਤਾਂ ਹੈ ਹੀ ਵੀ। ਹੂੰ ਹੂੰ।
ਤੇ ਉਹਨਾਂ ਨੂੰ ਇਹ ਉਹ ਵੀ ਇਹਨਾਂ ਦੇ ਹੁਣ ਉਹ ਵੀ ਹੈਗੇ ਪੁੱਠੇ ਰਾਹਾਂ ਤੇ, ਜੇ ਅਗਲੇ ਚੱਲੇ ਆ ਤੇ ਕੋਈ ਨਹੀਂ ਮਹਾਰਾਜ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ।
ਹਾਂ ਹਾਂ ਹਾਂ।
ਤੇ ਪਰ ਇਹ ਨਾ ਚਾਹੁੰਦੇ, ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦਿਆਂਗੇ ਕੰਮ, ਅਸੀਂ ਕਰ ਦਿਆਂਗੇ। ਹੁਣ ਇੱਕੋ ਤੈਨੂੰ ਹੋਰ ਗੱਲ ਸੱਚ ਦੱਸਾਂ, ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ, ਉਦੋਂ ਦੀਆਂ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋ ਗਈਆਂ ਨੇ ਤੇ ਨੌਜਵਾਨਾਂ ਦੀਆਂ ਲੱਤਾਂ ਟੁੱਟੀਆਂ ਨੇ, ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਉਹਨਾਂ ਨੁਕਸਾਨ ਨੌਜਵਾਨਾਂ ਨੇ ਕੀਤਾ ਆਪਦਾ ਇੱਕ ਦੂਜੇ ਦਾ।
ਹਾਂ। ਅੱਛਾ। ਅੱਛਾ।
ਤੇ ਇੱਕ ਲੜਾਈ ਨਿੱਤ ਹੁੰਦੀ ਬਠਿੰਡਾ ਜੇਲ੍ਹ, ਸੈਂਟਰ ਜੇਲ੍ਹ, ਇਹਨਾਂ ਨੇ ਕਿਹਾ ਬੜੀ ਚੰਗੀ ਏ, ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ।
ਇਹ ਤਾਂ ਪਹਿਲਾਂ ਹੀ ਪਤਾ ਵੀ ਇੱਥੇ ਗੈਂਗਸਟਰ ਹੀ ਪਾਲੇ ਇਹਨਾਂ ਨੇ, ਹੋਰ ਕੀ ਕੀਤਾ ਆ ਵੀ।
ਮਾਤਾ ਇੱਕ ਹੋਰ ਗੱਲ ਦੱਸਣਾ ਚਾਹੁੰਦੇ ਕਿ ਅਸੀਂ ਸਰਕਾਰ ਨੂੰ ਇਹ ਵੀ ਨਾਲ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ, ਮੁਕਤਸਰ, ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈਗੀਆਂ ਏ, ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕਰ ਕੀਤਾ ਜਾਵੇ ਕਿ ਕਿਉਂ ਕਿ ਉੱਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ, ਹੁਣ ਅੰਮ੍ਰਿਤਸਰ ਵੀ ਤੀਹ ਮੁੰ- ਸਾਡੇ ਨੌਜਵਾਨ ਉੱਥੇ ਬੰਦ ਨੇ ਤੇ ਅਸੀਂ ਆਪਦੇ ਹੱਥ ਜੇ ਸਾਡੇ ਉੱਥੇ ਕੀਤਾ ਜਾਵੇ।
ਹੂੰ। ਹਾਂ।
ਹੁਣ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਤੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਦੀ ਵੀਡੀਓ ਜਦੋਂ ਦੀ ਮੈਂ ਪਾਈ ਭਾਈ ਸਾਹਿਬ ਦੇ, ਜਦੋਂ ਇਹ ਉਲਟ ਏ ਤੇ ਜਦੋਂ ਇਹ ਆਪ ਨਸ਼ੇ ਦਾ ਕੰਮ ਕਰਦਾ ਰਿਹਾ, ਨਸ਼ੇ ਨਸ਼ੇ ਦੇ ਮੁੱਦੇ ਜਿਹਦੇ ਜੇਲ੍ਹ ਮਜੀਠੀਆ ਕੱਟ ਕੇ ਆਇਆ ਏ।
ਆਹੋ। ਹੂੰ ਹੂੰ। ਹਾਂ।
ਤੇ ਜਦੋਂ ਇਹ ਆਪ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾਲੇ ਹੋਏ ਸਾਰੇ ਮਤਲਬ ਲੋਕ ਗੈਂਗਸਟਰ, ਇਹ ਕੱਲ੍ਹ ਨੂੰ ਨੁਕਸਾਨ ਕਰਾ ਸਕਦੇ।
ਹਾਂ ਹਾਂ ਹਾਂ।
ਤੇ ਮੈਂ ਤੇ ਲੋਕਾਂ ਨੂੰ ਮਾਤਾ ਤਦ ਹੀ ਦੱਸਿਆ, ਤੇ ਇੱਕ ਤੁਹਾਨੂੰ ਤੇ ਵੀਡੀਓ ਤੁਸੀਂ ਦੇਣੀ ਜ਼ਰੂਰ ਸਾਰੇ ਚੈਨਲ ਵਾਲਿਆਂ ਨੂੰ ਪਾ, ਤੇ ਮੀਡੀਆ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ, ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਦਾ।
ਠੀਕ ਆ।
ਤੇ ਦੂਜੇ ਨੰਬਰ ਤੇ ਜਿਹੜੀ ਇਹ ਮੈਂ ਰਿਕਾਰਡਿੰਗ ਕਰਨਾ ਪਿਆ ਨਾ,
ਹਾਂ
ਇਹ ਸਰਕਾਰੀ ਫੋਨ ਹੈ, ਮੰਨ ਲਓ ਕਿ ਇਹ ਮਗਰੋਂ ਆ ਦੀ ਮਜੀਠੀਆ ਹੀ ਬੋਲੇ, ਜੇਲ੍ਹਾਂ ਚੋਂ ਰਿਕਾਰਡਿੰਗਾਂ ਹੁੰਦੀਆਂ ਏ, ਇਹ ਸਰਕਾਰੀ ਫੋਨ ਹੈ, ਦਸ ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰਨ ਲਈ।
ਹਾਂ ਹਾਂ ਹਾਂ, ਨਹੀਂ ਨਹੀਂ, ਸਰਕਾਰੀ ਹੋਰ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ।
ਤੂੰ ਕੋਈ ਗੱਲ ਕਰਨੀ ਤੇ ਦੱਸ ਦੇ, ਥੋੜ੍ਹਾ ਟਾਈਮ ਹੀ ਰਹਿ ਗਿਆ, ਪਰ ਪਰੇਸ਼ਾਨ ਏਡੇ ਨਾ ਹੋਇਆ ਜੇ ਕੋਈ ਨਹੀਂ, ਪੰਥ ਲਈ ਜੇ ਕੁਛ ਹੋ ਵੀ ਜਾਏਗਾ ਤੇ ਕੋਈ ਨਹੀਂ, ਨਾਲ ਆਪਣੀ ਸੰਗਤ ਖੜੀ ਹੈ, ਸਾਨੂੰ ਮਾਣ ਹੈ ਸੰਗਤ ਤੇ।
ਹੂੰ। ਠੀਕ ਹੈ, ਠੀਕ ਠੀਕ ਹੈ, ਠੀਕ ਆ ਵੀ ਮੈਂ ਠੀਕ ਹੈ।
ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਅਸੀਂ ਡੋਲਣਾ ਨਹੀਂ, ਨਾ ਅਸੀਂ ਡੋਲੇ ਹਾਂ, ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ।
ਠੀਕ ਹੈ, ਠੀਕ ਹੈ।
ਤੇ ਜਿਹੜੇ ਇਹ ਲੋਕ ਕਹਿੰਦੇ ਮੰਤਰੀ ਡਰ ਗਿਆ, ਮੰਤਰੀ ਭੱਜ ਗਿਆ, ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਏ ਤੇ ਮੰਤਰੀ ਕੱਲ੍ਹ ਵੀ ਉੱਥੇ ਖੜੇਗਾ।
ਹੂੰ ਹੂੰ।
ਮੰਤਰੀ ਦੀ ਜ਼ਮੀਰ ਜਾਗਦੀ ਏ, ਮਰੀ ਨਹੀਂ ਇਹਦੀ ਜ਼ਮੀਰ।
ਠੀਕ ਹੈ, ਠੀਕ ਹੈ ਵੀ।
ਜਿੱਥੇ ਤੇ ਕਈ ਮਾਤਾ ਮਰੀ, ਜਿਹੜੇ ਮਰੀਆਂ, ਜਿਹੜੇ ਜਿਉਂਦੇ ਆ ਉਹ ਮਰਿਆਂ ਵਰਗੇ, ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ। ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ, ਸਰੀਰਾਂ ਦੇ ਨਹੀਂ ਪੈਂਦੇ। ਮਾਤਾ ਇਹ ਨਾ ਰਿਕਾਰਡਿੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ, ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ, ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ, ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ, ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ ਚਾਲੀ ਪੰਜਾਹ ਪੰਜਾਹ ਕਿੱਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ। ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਲਵਾਉਣ ਵਾਲੀ ਏ। ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਸਿੱਧੂ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ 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 ਹਾਂ, ਠੀਕ ਹੈ। ਹਾਂ, ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ, ਠੀਕ ਆ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਏ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਏ।
ਹਾਂ, ਠੀਕ ਆ, ਠੀਕ ਆ ਬਈ। ਤੇ
ਵੀਡੀਓ ਪਾਈ ਮੇਰੀ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ,
ਆਹੋ।
ਇਹ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੈਕੀਆ ਰਿਹਾ, ਮਜੀਠੀਏ ਤੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਇਹ ਨਾ ਸਾਡੀ ਉਦਣ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਲੱਗਾ ਏ ਤੇ ਇਹਦਾ ਜਿਹੜਾ ਭਰਾ
ਅੱਛਾ ਅੱਛਾ, ਨਹੀਂ ਤੇ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਹੈ ਸਾਡਾ।
ਯਾਰ ਤੈਨੂੰ ਪਤਾ ਹੀ ਸਰਕਾਰਾਂ, ਤੂੰ ਮੇਰੀ ਗੱਲ ਸੁਣੋ, ਸਰਕਾਰਾਂ ਦੇ ਕੰਮ ਏ, ਮੈਨੂੰ ਤਾਂ ਐਂ ਲੱਗਦਾ ਭਗਵੰਤ ਮਾਨ, ਗੱਲ ਭਗਵੰਤ ਮਾਨ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਹੂੰ। ਆਹ ਠੀਕ ਆ, ਠੀਕ ਆ, ਹਾਂ ਹਾਂ ਹਾਂ।
ਇਹ ਤੇ ਕਿਉਂਕਿ ਇੱਥੇ ਆਉਂਦੀ ਸਿਮਰਜੀਤ ਕੌਰ ਜਿਹੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ,
ਹਾਂ, ਠੀਕ ਆ, ਠੀਕ ਆ, ਹੂੰ ਹੂੰ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ। ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ,
ਹਾਂ, ਠੀਕ ਆ, ਹਾਂ ਹਾਂ।
ਤੇ ਸਾਰੇ ਇਹਨਾਂ ਦੇ ਪਿੱਠੂ। ਤੇ ਅਸੀਂ ਪੰਥ ਨੂੰ ਤਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ, ਠੀਕ ਆ, ਠੀਕ ਆ ਵੀ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਅਸੀਂ।
ਹੂੰ। ਹਾਂ ਹਾਂ। ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਤੇ ਮੈਂ ਦੂਜੀ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਰੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ, ਮੈਂ ਤਾਂ ਸ਼ਗਨ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਹਾਂ ਆਪਾਂ ਲੋਕਾਂ ਦਾ।
ਭਲਾ ਕਰਦੇ ਨਾ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਅਸੀਂ ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਮੇਰਾ ਵੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ ਹਾਂ।
ਅੰਮ੍ਰਿਤਪਾਲ ਕਿਹੜਾ ਕੋਈ ਮਾੜੇ ਕੰਮ ਕਰਦਾ ਸੀ, ਅਸੀਂ ਤੇ ਜਿੰਨਾ ਚਿਰ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਅਸੀਂ ਤੇ ਉਹਦੇ ਆ ਨਾਲ।
ਹਾਂ।
ਤੇ ਇਹ ਵਾਸਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹੁੰਦੇ ਕਿ ਇਹਨਾਂ ਨੇ ਜਿਹੜੇ ਸਾਨੂੰ ਸ੍ਰੀ ਸਾਹਿਬ ਦਿੱਤੇ ਨੇ, ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ।
ਅੱਛਾ।
ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਹੁਣ ਸਾਡੇ ਕੋਲ ਹੀ ਕੁਝ ਨਹੀਂ, ਅਸੀਂ ਕਰਾਂਗੇ ਕੀ? ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੇ, ਉਹਨੇ ਦੇ ਐਂਟੀ ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਜੀਠੀਏ ਦੇ ਬੰਦੇ। ਪੰਥ ਨੂੰ ਇਹ ਦੱਸਣਾ ਚਾਹੁੰਦੇ ਕਿ ਸਾਡੀ ਕੋਈ ਸਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ, ਮਰਨਾ ਤੇ ਮਹਾਰਾਜ ਦੇ ਵਾਸਤੇ।
ਹਾਂ।
ਤੇ ਸਾਨੂੰ ਇਹ ਗੱਲ ਮਗਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ੍ਹ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐਂ ਕਿਉਂ, ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ ਕਿ ਕੀ, ਤੇ ਪੰਥ ਮਗਰੋਂ ਵਿਚਾਰਾ ਕੀ ਰੌਲਾ ਪਾਉਂਦਾ, ਇਹਨਾਂ ਨੂੰ ਕਮ ਤੋਂ ਕਮ ਪਤਾ ਤੇ ਲੱਗੇ।
ਹਾਂ। ਨਹੀਂ
ਹੈਂ
ਨਹੀਂ, ਤੇ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ। ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ, ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ, ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ।
ਯਾਰ ਉਹਨਾਂ ਅਗਲੇ ਉਹਨਾਂ ਦੀ ਸਕੀਮ ਹੈ ਖਾਨਾ ਜੰਗੀ ਕਰਾਉਣ ਦੀ ਕਿ ਨੌਜਵਾਨਾਂ ਨਾਲ ਇਹਨਾਂ ਦੀ ਲੜਾਈ ਕਰਾਈਏ ਤੇ ਉਹ ਵੀ ਇਹਨਾਂ ਦੇ ਤੇ ਆਪਸ 'ਚ ਹੀ ਲੜ ਲੜ ਕੇ ਮਰ ਜਾਣ, ਉਹਨਾਂ ਦਾ ਕੰਮ ਹੀ ਇਹ ਪ੍ਰਸ਼ਾਸਨ ਦਾ।
ਹਾਂ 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 ਹਾਂ।
ਤੇ
ਹਾਂ, ਇਹ ਤਾਂ ਇਹ ਤਾਂ ਹੈ ਹੀ ਆ ਵੀ। ਹੂੰ ਹੂੰ।
ਤੇ ਉਹਨਾਂ ਨੂੰ ਇਹ ਕਿ ਉਹ ਵੀ ਇਹਨਾਂ ਦੇ ਹੁਣ ਉਹ ਵੀ ਹੈਗੇ ਪੁੱਠੇ ਰਾਹਾਂ ਤੇ, ਜੇ ਅਗਲੇ ਚੱਲੇ ਆ ਤੇ ਕੋਈ ਨਹੀਂ ਮਹਾਰਾਜ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ।
ਹਾਂ ਹਾਂ ਹਾਂ।
ਤੇ ਪਰ ਇਹ ਨੀ ਨਾ ਚਾਹੁੰਦੇ, ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦਿਆਂਗੇ ਕੰਮ, ਅਸੀਂ ਕਰ ਦਿਆਂਗੇ। ਹੁਣ ਇੱਕੋ ਤੈਨੂੰ ਹੋਰ ਗੱਲ ਸੱਚ ਦੱਸਾਂ, ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ, ਉਦੋਂ ਦੀਆਂ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋ ਗਈਆਂ ਨੇ ਤੇ ਨੌਜਵਾਨਾਂ ਦੀਆਂ ਲੱਤਾਂ ਟੁੱਟੀਆਂ ਨੇ, ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਉਹਨਾਂ ਨੁਕਸਾਨ ਨੌਜਵਾਨਾਂ ਨੇ ਕੀਤਾ ਆਪਦਾ ਇੱਕ ਦੂਜੇ ਦਾ।
ਹਾਂ। ਅੱਛਾ। ਅੱਛਾ।
ਤੇ ਇੱਕ।